ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਡੇ ਘਰੇਲੂ ਰਿਸ਼ਤੇ ਚੈਨਲ ਵਿੱਚ ਸਵਾਗਤ ਹੈ ਜੀ। ਜੇਕਰ ਤੁਸੀਂ ਵੀ ਆਪਣੇ ਲੜਕਾ ਜਾਂ ਲੜਕੀ ਦੇ ਰਿਸ਼ਤੇ ਦੀ ਐਡ ਪਵਾਉਣਾ ਚਾਹੁੰਦੇ ਹੋ ਤਾਂ ਸਾਡੇ WhatsApp number ਤੇ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ। ਐਡ ਪਾਉਣ ਲਈ ਤੁਸੀਂ ਸਾਨੂੰ ਆਪਣਾ ਨਾਮ, ਉਮਰ, ਕਾਸਟ, ਗੋਤ, ਕੱਦ, ਕੰਮ, ਪੜ੍ਹਾਈ, ਭੈਣ ਭਰਾ, ਪ੍ਰਾਪਰਟੀ, ਪਤਾ, ਮੰਗ ਤੇ ਫੋਨ ਨੰਬਰ ਦੱਸੋ ਜੋ ਐਡ ਵਿੱਚ ਦੱਸਣਾ ਹੈ। ਐਡ ਦੀ ਫੀਸ ਸਿਰਫ ਇੱਕ ਵਾਰ ਲਈ ਜਾਂਦੀ ਹੈ ਤੇ ਜਿੰਨਾ ਚਿਰ ਰਿਸ਼ਤਾ ਨਹੀਂ ਹੁੰਦਾ, ਐਡ ਕੁਝ ਦਿਨਾਂ ਬਾਅਦ ਵਾਰ-ਵਾਰ ਲਗਾਈ ਜਾਂਦੀ ਹੈ। ਸਾਡੇ ਘਰੇਲੂ ਰਿਸ਼ਤੇ ਚੈਨਲ ਤੋਂ ਤੁਸੀਂ ਜੋ ਵੀ ਰਿਸ਼ਤਾ ਕਰਨਾ, ਉਹ ਰਿਸ਼ਤਾ ਤੁਸੀਂ ਆਪਣੀ ਜ਼ਿੰਮੇਵਾਰੀ ਤੇ ਕਰਨਾ ਜੀ। ਜਾਂਚ ਪੜਤਾਲ ਕਰਕੇ ਰਿਸ਼ਤਾ ਕਰਨਾ ਜੀ, ਕਿਉਂਕਿ ਸਾਡਾ ਕੰਮ ਸਿਰਫ ਰਿਸ਼ਤੇ ਦੀ ਐਡ ਪਾਉਣਾ ਹੈ। ਸਾਡੇ ਚੈਨਲ ਤੋਂ ਤੁਸੀਂ ਜੋ ਵੀ ਰਿਸ਼ਤਾ ਦੇਖ ਰਹੇ ਹੋ, ਪਰਿਵਾਰ ਦੇ ਨੰਬਰ ਸਮੇਤ ਹੁੰਦਾ ਜੀ। ਤੁਸੀਂ ਪਰਿਵਾਰ ਨਾਲ ਸਿੱਧੀ ਡਾਇਰੈਕਟ ਗੱਲ ਕਰਕੇ ਆਪਣੇ ਰਿਸ਼ਤੇ ਦੀ ਗੱਲ ਕਰ ਸਕਦੇ ਹੋ ਜੀ। ਆਓ ਜੀ ਨੋਟ ਕਰੀਏ ਅੱਜ ਦੇ ਸਿਰਫ ਲੜਕੀਆਂ ਦੇ ਰਿਸ਼ਤੇ। ਪਹਿਲਾ ਰਿਸ਼ਤਾ, ਨਾਮ ਕੌਰ, ਜਨਮ ਦੋ ਇੱਕ ਦੋ ਹਜ਼ਾਰ, ਕੱਦ ਪੰਜ ਫੁੱਟ ਛੇ ਇੰਚ, ਕਾਸਟ ਜੱਟ ਸਿੱਖ, ਪੜ੍ਹਾਈ ਬੈਚਲਰ ਆਫ ਆਰਟਸ ਅਤੇ ਮਾਸਟਰ ਆਫ ਸਾਇੰਸ। ਪਰਿਵਾਰ ਵਿੱਚ ਪਿਤਾ ਖੇਤੀਬਾੜੀ ਕਰਦੇ ਨੇ, ਮਾਤਾ ਹਾਊਸ ਵਾਈਫ ਨੇ, ਇੱਕ ਭਰਾ ਕੈਨੇਡਾ ਮੈਰਿਡ ਹੈ। ਲੜਕੀ ਸੋਹਣੀ ਸੁਨੱਖੀ ਹੈ ਜੀ, ਪਤਾ ਲੁਧਿਆਣਾ। ਮੰਗ, ਇਹਨਾਂ ਨੂੰ ਵਧੀਆ ਪਰਿਵਾਰ ਤੋਂ ਸੋਹਣਾ ਸੁਨੱਖਾ ਲੜਕਾ ਚਾਹੀਦਾ ਹੈ। ਲੜਕਾ ਕੈਨੇਡਾ ਜਾਂ ਯੂ ਐਸ ਏ ਪੀ ਆਰ ਹੋਵੇ, ਲੜਕੀ ਨੂੰ ਅੱਠ ਤੋਂ ਦਸ ਕਿੱਲੇ ਜ਼ਮੀਨ ਹੋਵੇ। ਸਿਰਫ ਜੱਟ ਸਿੱਖ ਕਾਸਟ ਵਾਲੇ ਹੀ ਇਹਨਾਂ ਨੂੰ ਸੰਪਰਕ ਕਰਨ, ਇਹਨਾਂ ਦੇ ਏਰੀਏ ਦੇ ਨੇੜੇ ਦੇ ਸੰਪਰਕ ਕਰ ਸਕਦੇ ਹਨ। ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ, ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਜਨਮ ਉੱਨੀ ਸੌ ਚੁਰਾਨਵੇਂ, ਕੱਦ ਪੰਜ ਫੁੱਟ ਤਿੰਨ ਇੰਚ, ਕਾਸਟ ਜੱਟ ਸਿੱਖ, ਪੜ੍ਹਾਈ ਬੀਐਸਸੀ ਨਰਸਿੰਗ ਕੈਨੇਡਾ ਤੋਂ ਪੜ੍ਹਾਈ, Diploma in social service worker Toronto। ਪਰਿਵਾਰ ਵਿੱਚ ਪਿਤਾ, ਮਾਤਾ ਪਿਤਾ ਤੇ ਇੱਕ ਭਰਾ ਇੰਡੀਆ ਵਿੱਚ ਹਨ ਤੇ ਇੱਕ ਭਰਾ ਕੈਨੇਡਾ ਵਿੱਚ ਪੀਆਰ ਹੈ। ਇੰਡੀਆ ਦਾ ਪਤਾ ਜਲੰਧਰ। ਲੜਕੀ ਸੋਹਣੀ ਸੁਨੱਖੀ ਹੈ ਜੀ, ਵਧੀਆ ਘਰ ਪਰਿਵਾਰ ਤੋਂ ਹੈ। ਲੜਕੀ ਕੈਨੇਡਾ ਵਰਕ ਪਰਮਿਟ ਤੇ ਹੈ ਜੀ। ਮੰਗ, ਇਹਨਾਂ ਨੂੰ ਵਧੀਆ ਪਰਿਵਾਰ ਤੋਂ ਕੈਨੇਡਾ ਪੀਆਰ ਲੜਕਾ ਚਾਹੀਦਾ ਹੈ। ਲੜਕਾ ਕੈਨੇਡਾ ਤੋਂ ਹੀ ਹੋਵੇ, ਪਰ ਮੈਰਿਜ ਬਿਊਰੋ ਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ। ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ, ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਉਮਰ ਬਾਈ ਸਾਲ, ਕਾਸਟ ਜੱਟ ਸਿੱਖ, ਗੋਤ ਔਲਖ, ਕੱਦ ਪੰਜ ਫੁੱਟ ਤਿੰਨ ਇੰਚ, ਪੜ੍ਹਾਈ ਪਲੱਸ ਟੂ ਨਾਨ ਮੈਡੀਕਲ, ਪਤਾ ਸੰਗਰੂਰ। ਲੜਕੀ ਸੋਹਣੀ ਸੁਨੱਖੀ ਹੈ ਜੀ, ਵਧੀਆ ਘਰ ਪਰਿਵਾਰ ਤੋਂ ਹੈ। ਮੰਗ, ਇਹਨਾਂ ਨੂੰ ਵਧੀਆ ਵੈਸ਼ਨੂੰ ਪਰਿਵਾਰ ਤੋਂ ਲੜਕਾ ਚਾਹੀਦਾ ਹੈ। ਲੜਕਾ ਇੰਡੀਆ ਤੋਂ ਹੋਵੇ ਤਾਂ ਸਰਕਾਰੀ ਨੌਕਰੀ ਕਰਦਾ ਹੋਵੇ ਜਾਂ ਕਿਸੇ ਵੀ ਫੋਰਨ ਕੰਟਰੀ ਵਿੱਚ ਪੀਆਰ ਹੋਵੇ। ਮੈਰਿਜ ਬਿਊਰੋ ਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ। ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ, ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ।
ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ ਜਾਂ ਜੱਟ ਸਿੱਖ, ਸੋਹਣੀ ਸੁਨੱਖੀ ਲੜਕੀ, ਜਨਮ ਉੱਨੀ ਸੌ ਬਾਨਵੇਂ, ਕੱਦ ਪੰਜ ਫੁੱਟ ਛੇ ਇੰਚ, ਗੋਤ ਸੀਨਾ, ਪਤਾ ਨਿਊ ਚੰਡੀਗੜ੍ਹ, ਪੜ੍ਹਾਈ post graduate M A English, ਕੰਮ ਪ੍ਰੋਫੈਸਰ ਤੇ ਪੀ ਐਚ ਡੀ। ਮੰਗ ਇਹਨਾਂ ਨੂੰ ਵਧੀਆ ਸੋਹਣਾ ਸੁਨੱਖਾ ਲੜਕਾ, ਕਲੀਨ ਸ਼ੇਵ, ਇਹਨਾਂ ਦੇ ਬਰਾਬਰ ਪੜ੍ਹਿਆ ਲਿਖਿਆ, Canada, America, Australia, U K P R ਜਾਂ ਸਿਟੀਜ਼ਨ ਚਾਹੀਦਾ ਹੈ। ਇਹਨਾਂ ਨੂੰ ਬਾਹਰਲੇ ਟਰੱਕ ਡਰਾਈਵਰ ਫੋਨ ਨਾ ਕਰਨ ਜੀ। ਇਹਨਾਂ ਦੇ ਸਿਟੀ ਦੇ ਸੱਠ ਤੇ ਸੱਤਰ ਕਿਲੋਮੀਟਰ ਦੇ ਏਰੀਏ ਨੂੰ ਪਹਿਲ ਹੈ। ਪਰਿਵਾਰ ਦੇ ਫੋਨ ਨੰਬਰ ਤੇ WhatsApp number ਦਿੱਤੇ ਗਏ ਹਨ, ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਕਾਸਟ ਜੱਟ ਸਿੱਖ, ਜਨਮ ਉੱਨੀ ਸੌ ਨੱਬੇ, ਪੜ੍ਹਾਈ ਬੀਏ ਡਿਪਲੋਮਾ ਇਨ ਕੰਪਿਊਟਰ, ਕੱਦ ਪੰਜ ਫੁੱਟ ਤਿੰਨ ਇੰਚ, ਤਿੰਨ ਭੈਣਾਂ, ਇੱਕ ਭੈਣ, ਇੱਕ ਮੈਰਿਡ ਹਨ। ਮੰਗ ਇਹਨਾਂ ਨੂੰ ਜੱਟ ਸਿੱਖ ਲੜਕਾ ਚਾਹੀਦਾ ਹੈ ਜੀ। ਲੜਕੇ ਨੂੰ ਬਾਰਾਂ ਕਿੱਲੇ ਜ਼ਮੀਨ ਹੋਵੇ, ਲੜਕਾ ਆਸਟ੍ਰੇਲੀਆ, ਕੈਨੇਡਾ ਜਾਂ ਯੂਕੇ ਵਿੱਚ ਪੀਆਰ ਹੋਵੇ, ਇੰਡੀਆ ਤੋਂ ਹੋਵੇ ਤਾਂ ਸਰਕਾਰੀ ਨੌਕਰੀ ਤੇ ਹੋਵੇ। ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ, ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸੁਖਪ੍ਰੀਤ ਕੌਰ, ਕਾਸਟ ਮਜ਼੍ਹਬੀ ਸਿੱਖ, ਉਮਰ ਚੌਵੀ ਸਾਲ, ਗੋਤ ਸ਼ੇਰਗਿੱਲ, ਕੱਦ ਪੰਜ ਫੁੱਟ ਚਾਰ ਇੰਚ, ਪੜ੍ਹਾਈ ਯੂਕੇ ਵੀ ਦਾ ਐਗਜ਼ਾਮ ਕਲੀਅਰ ਕੰਪਿਊਟਰ ਦਾ। ਪਿਤਾ ਸਿਕਿਉਰਿਟੀ ਗਾਰਡ ਦੀ ਨੌਕਰੀ ਕਰਦੇ ਨੇ, ਮਾਤਾ ਹਾਊਸ ਵਾਈਫ ਨੇ, ਦੋ ਭੈਣਾਂ ਇੱਕ ਭਰਾ ਹਨ। ਭਰਾ ਸੈਲੂਨ ਵਿੱਚ ਟ੍ਰੇਨਿੰਗ ਲੈਂਦੇ ਹਨ, ਭੈਣ ਨਰਸਿੰਗ ਕਰ ਰਹੀ ਹੈ। ਪਤਾ ਲੁਧਿਆਣਾ। ਮੰਗ ਇਹਨਾਂ ਨੂੰ ਯੂਕੇ ਜਾਣ ਲਈ ਖਰਚਾ ਕਰਨ ਵਾਲਾ ਲੜਕਾ ਚਾਹੀਦਾ ਹੈ। ਲੜਕਾ ਭਾਵੇਂ ਕਿਸੇ ਵੀ ਕਾਸਟ ਤੋਂ ਹੋਵੇ, ਕੋਈ ਜਾਤੀ ਬੰਧਨ ਨਹੀਂ। ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ, ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਜੱਟ ਸਿੱਖ, ਧਾਲੀਵਾਲ ਲੜਕੀ, ਉਮਰ ਬੱਤੀ ਸਾਲ, ਕੱਦ ਪੰਜ ਫੁੱਟ ਪੰਜ ਇੰਚ, ਪੜ੍ਹਾਈ ਬੀਐਸਸੀ ਨਰਸਿੰਗ, ਜ਼ਿਲ੍ਹਾ ਮੋਗਾ। ਲੜਕੀ ਦਾ ਇੱਕ ਸਾਲ ਦਾ ਕੈਨੇਡਾ ਦਾ ਵਿਜ਼ਟਰ ਵੀਜ਼ਾ ਹੈ ਜੀ। ਲੜਕੀ ਇੱਕ ਸਾਲ ਇੱਕ ਵਾਰ ਕੈਨੇਡਾ ਜਾ ਕੇ ਆਈ ਹੈ, ਹੁਣ ਪੰਜਾਬ ਵਿੱਚ ਹੈ। ਲੜਕੀ ਦਾ ਭਰਾ ਕੈਨੇਡਾ ਵਿੱਚ ਪੀਆਰ ਹੈ, ਮੈਰਿਡ ਹੈ। ਪਿਤਾ ਗਵਰਨਮੈਂਟ ਜੌਬ ਤੋਂ ਰਿਟਾਇਰਮੈਂਟ ਹੈ। ਮਾਤਾ ਪਿਤਾ ਦਾ ਕੈਨੇਡਾ ਦਾ ਸੁਪਰ ਵੀਜ਼ਾ ਹੈ। ਇਹਨਾਂ ਨੂੰ ਕੈਨੇਡਾ ਪੀਆਰ ਲੜਕਾ ਚਾਹੀਦਾ ਹੈ। ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ, ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਜਨਮ ਇੱਕ ਬਾਰਾਂ ਉੱਨੀ ਸੌ ਛਿਆਨਵੇਂ, ਕੱਦ ਪੰਜ ਫੁੱਟ ਦੋ ਇੰਚ, ਕਾਸਟ ਜੱਟ ਸਿੱਖ, ਗੋਤ ਬਰਾੜ, ਪੜ੍ਹਾਈ plus two medical, chemical lab technician, Durham College, Oshawa, Ontario, Canada. India ਦਾ ਪਤਾ ਮੋਗਾ। ਪਰਿਵਾਰ ਵਿੱਚ ਮਾਤਾ ਪਿਤਾ ਨੇ, ਇੱਕ ਭੈਣ ਮੈਰਿਡ ਹੈ, ਇੱਕ ਭਰਾ ਅਨਮੈਰਿਡ ਹੈ। ਕੈਨੇਡਾ ਦਾ ਮਲਟੀਪਲ ਵੀਜ਼ਾ ਲੱਗਿਆ ਹੋਇਆ ਹੈ। ਲੜਕੀ ਸੋਹਣੀ ਸੁਨੱਖੀ ਹੈ ਜੀ, ਵਧੀਆ ਘਰ ਪਰਿਵਾਰ ਤੋਂ ਹੈ। ਲੜਕੀ ਕੈਨੇਡਾ ਪੀਆਰ ਹੈ ਜੀ। ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਲੜਕਾ ਚਾਹੀਦਾ ਹੈ। ਲੜਕਾ ਕੈਨੇਡਾ ਪੀਆਰ ਹੋਵੇ, ਭਾਵੇਂ ਵਰਕ ਪਰਮਿਟ ਤੇ ਜਾਂ ਸਟੱਡੀ ਵੀਜ਼ੇ ਤੇ ਹੋਵੇ। ਇਹਨਾਂ ਨੂੰ ਰਿਸ਼ਤਾ ਇਹੋ ਜਿਹਾ ਚਾਹੀਦਾ ਹੈ ਲੜਕੀ ਦੇ ਭਰਾ ਨੂੰ ਬਾਹਰ ਲਿਜਾ ਸਕੇ, ਭਾਵੇਂ ਕੰਟਰੈਕਟ ਮੈਰਿਜ ਰਾਹੀਂ ਲਿਜਾ ਸਕੇ, ਲਿਜਾ ਸਕੇ ਭੈਣ ਭਰਾ ਨੂੰ ਪਹਿਲ ਹੈ, ਮੈਰਿਜ ਬਿਊਰੋ ਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ। ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ, ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਜਨਮ ਉੱਨੀ ਸੌ ਬਾਨਵੇਂ, ਕੱਦ ਪੰਜ ਫੁੱਟ ਤਿੰਨ ਇੰਚ, ਕਾਸਟ ਜੱਟ ਸਿੱਖ, ਇੰਡੀਆ ਦਾ ਪਤਾ ਜਲੰਧਰ, ਪੜ੍ਹਾਈ ਬੀਐਸਸੀ ਨਰਸਿੰਗ ਨਿਊਜ਼ੀਲੈਂਡ ਤੋਂ, ਆਈਲੈਟਸ ਸਕੋਰ ਅੱਠ। ਪਰਿਵਾਰ ਵਿੱਚ ਪਿਤਾ ਗਵਰਨਮੈਂਟ ਜੌਬ ਤੋਂ ਰਿਟਾਇਰ ਨੇ, ਮਾਤਾ ਹਾਊਸ ਵਾਈਫ ਨੇ, ਦੋ ਭਰਾ ਨੇ। ਲੜਕੀ ਨਿਊਜ਼ੀਲੈਂਡ ਸਿਟੀਜ਼ਨ ਹੈ ਜੀ। Job R N register nurse, New Zealand ਹਸਪਤਾਲ ਵਿੱਚ ਗਵਰਨਮੈਂਟ ਜੌਬ ਕਰਦੀ ਹੈ। ਲੜਕੀ ਸੋਹਣੀ ਸੁਨੱਖੀ ਹੈ ਜੀ, ਵਧੀਆ ਘਰ ਪਰਿਵਾਰ ਤੋਂ ਹੈ। ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਸੋਹਣਾ ਸੁਨੱਖਾ ਵੈਜੀਟੇਰੀਅਨ ਐਜੂਕੇਟਡ ਲੜਕਾ ਚਾਹੀਦਾ ਹੈ। ਲੜਕੇ ਦੀ ਉਮਰ ਪੱਚੀ ਤੋਂ ਤੀਹ ਸਾਲ ਦੇ ਤੱਕ ਹੋਵੇ। Canada, New Zealand, U S A ਲੜਕੇ ਨੂੰ ਪਹਿਲ ਹੈ। ਸਟੱਡੀ ਵੀਜ਼ੇ ਤੇ ਵਰਕ ਪਰਮਿਟ ਵਾਲੇ ਵੀ ਸੰਪਰਕ ਕਰ ਸਕਦੇ ਨੇ। ਤਲਾਕਸ਼ੁਦਾ ਜਾਂ ਮੈਰਿਜ ਬਿਊਰੋ ਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ। ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ, ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਜਨਮ ਜੁਲਾਈ ਉੱਨੀ ਸੌ ਚੁਰਾਨਵੇਂ, ਕੱਦ ਪੰਜ ਫੁੱਟ ਛੇ ਇੰਚ, ਕਾਸਟ ਸਿੱਖ ਰਾਜਪੂਤ ਰਠੌਰ, ਪੜ੍ਹਾਈ ਬੀਐਸਸੀ ਨਰਸਿੰਗ ਇੰਡੀਆ ਤੋਂ, ਤਿੰਨ ਸਾਲ ਦਾ ਹੈਲਥ ਕੇਅਰ ਦਾ ਕੋਰਸ ਕੈਨੇਡਾ ਤੋਂ। ਲੜਕੀ ਕੋਲ ਕੈਨੇਡਾ ਦਾ ਵਿਜ਼ਟਰ ਵੀਜ਼ਾ ਦੋ ਹਜ਼ਾਰ ਪੈਂਤੀ ਤੱਕ। ਹੁਣ ਲੜਕੀ ਇੰਡੀਆ ਵਿੱਚ ਹੈ ਜੀ। ਪਰਿਵਾਰ ਵਿੱਚ ਮਾਤਾ ਸਕੂਲ ਵਿੱਚੋਂ ਲੈਕਚਰਰ ਰਿਟਾਇਰ ਨੇ, ਪਿਤਾ ਦੋ ਹਜ਼ਾਰ ਇੱਕੀ ਵਿੱਚ ਐਕਸਪਾਇਰ ਨੇ। ਪਤਾ ਹੁਸ਼ਿਆਰਪੁਰ। ਲੜਕੀ ਸੋਹਣੀ ਸੁਨੱਖੀ ਹੈ ਜੀ, ਵਧੀਆ ਘਰ ਪਰਿਵਾਰ ਤੋਂ ਹੈ। ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਸੋਹਣਾ ਸੁਨੱਖਾ ਪੜ੍ਹਿਆ ਲਿਖਿਆ ਲੜਕਾ ਚਾਹੀਦਾ ਹੈ। ਸਿੱਖ ਰਾਜਪੂਤ ਰਠੌਰ ਕਾਸਟ ਦੇ ਲੜਕੇ ਨੂੰ ਪਹਿਲ ਹੈ। ਕੈਨੇਡਾ ਤੋਂ ਲੜਕੇ ਨੂੰ ਪਹਿਲ ਹੈ। ਜੇ ਇੰਡੀਆ ਤੋਂ ਹੋਵੇ ਤਾਂ ਵਧੀਆ ਬਿਜ਼ਨਸ ਜਾਂ ਸਰਕਾਰੀ ਨੌਕਰੀ ਤੇ ਹੋਵੇ ਜਾਂ ਮੈਡੀਕਲ ਲਾਈਨ ਵਿੱਚ ਹੋਵੇ, ਲੜਕਾ ਕਟਿੰਗ ਵਾਲਾ ਹੋਵੇ। ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ, ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਜਨਮ ਉੱਨੀ ਸੌ ਬਾਨਵੇਂ, ਕੱਦ ਪੰਜ ਫੁੱਟ ਤਿੰਨ ਇੰਚ, ਕਾਸਟ ਜੱਟ ਸਿੱਖ, ਪੜ੍ਹਾਈ ਪਲੱਸ ਟੂ ਮੈਡੀਕਲ, ਪਲੱਸ ਸੱਤ ਬੈਂਡ ਇੰਡੀਆ ਤੋਂ ਤੇ ਨਿਊਜ਼ੀਲੈਂਡ ਤੋਂ, ਪੜ੍ਹਾਈ B S C nursing, job government register nurse New Zealand ਵਿੱਚ। ਲੜਕੀ ਨਿਊਜ਼ੀਲੈਂਡ ਪੀਆਰ ਹੈ ਜੀ। ਲੜਕੀ ਦੀ ਸਾਰੀ ਫੈਮਿਲੀ ਨਿਊਜ਼ੀਲੈਂਡ ਵਿੱਚ ਸੈਟਲ ਹੈ। ਪਤਾ ਇੰਡੀਆ ਤੋਂ ਜਲੰਧਰ। ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਵਧੀਆ ਪੜ੍ਹਿਆ ਲਿਖਿਆ ਜੱਟ ਸਿੱਖ ਕਾਸਟ ਦਾ ਲੜਕਾ ਚਾਹੀਦਾ ਹੈ। ਲੜਕੇ ਦੀ ਉਮਰ ਸਤਾਈ ਤੋਂ ਤੇਤੀ ਸਾਲ ਦੇ ਵਿੱਚ ਹੋਵੇ। ਨਿਊਜ਼ੀਲੈਂਡ ਤੋਂ ਲੜਕੇ ਨੂੰ ਪਹਿਲ ਹੈ। ਲੜਕਾ ਨਸ਼ਾ ਰਹਿਤ ਹੋਵੇ। ਜੇ ਇੰਡੀਆ ਤੋਂ ਹੋਵੇ ਤਾਂ ਵਧੀਆ ਜੌਬ ਕਰ ਜਾਂ ਬਿਜ਼ਨਸ ਹੋਵੇ। ਲੜਕਾ ਸੋਹਣਾ ਸੁਨੱਖਾ ਹੋਵੇ। ਪਰਿਵਾਰ ਦੇ WhatsApp number ਦਿੱਤੇ ਗਏ ਹਨ, ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਕਾਸਟ ਜੱਟ ਸਿੱਖ, ਉਮਰ ਤੀਹ ਸਾਲ, ਕੱਦ ਪੰਜ ਫੁੱਟ ਸੱਤ ਇੰਚ, ਗੋਤ ਸਰਾਂ, ਪਤਾ ਸੰਗਰੂਰ। ਪਰਿਵਾਰ ਵਿੱਚ ਇੱਕ ਭੈਣ ਤੇ ਇੱਕ ਭਰਾ ਵੀ ਪੰਜਾਬ ਪੁਲਿਸ ਵਿੱਚ ਹੈ। ਜੌਬ ਲੜਕੀ ਪੰਜਾਬ ਪੁਲਿਸ ਵਿੱਚ ਸਬ ਇੰਸਪੈਕਟਰ ਹੈ। ਜ਼ਮੀਨ ਚੌਵੀ ਕਿੱਲੇ। ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਇਹਨਾਂ ਦੇ ਬਰਾਬਰ ਯੋਗਤਾ ਵਾਲਾ ਲੜਕਾ ਚਾਹੀਦਾ ਹੈ। ਲੜਕਾ ਪੰਜਾਬ ਪੁਲਿਸ ਵਿੱਚ ਸਬ ਇੰਸਪੈਕਟਰ ਜਾਂ ਇਸ ਤੋਂ ਉੱਪਰ ਅਹੁਦੇ ਤੇ ਹੋਵੇ ਜਾਂ ਵਧੀਆ ਸਰਕਾਰੀ ਨੌਕਰੀ ਤੇ ਹੋਵੇ। ਲੜਕਾ ਸੰਗਰੂਰ, ਮਾਨਸਾ, ਬਰਨਾਲਾ ਏਰੀਏ ਤੋਂ ਹੋਵੇ। ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ, ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ।
ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਜਨਮ ਉੱਨੀ ਸੌ ਪਚਾਨਵੇਂ, ਕੱਦ ਪੰਜ ਫੁੱਟ ਦੋ ਇੰਚ, ਕਾਸਟ ਜੱਟ ਸਿੱਖ, ਪੜ੍ਹਾਈ ਬੀਐਸਸੀ ਨਰਸਿੰਗ। ਪਰਿਵਾਰ ਵਿੱਚ ਪਿਤਾ ਖੇਤੀਬਾੜੀ ਕਰਦੇ ਹਨ, ਮਾਤਾ ਹਾਊਸ ਵਾਈਫ ਨੇ। ਪਤਾ ਤਰਨਤਾਰਨ ਸਾਹਿਬ। ਪੜ੍ਹਾਈ ਲੜਕੀ ਕੈਨੇਡਾ ਪੀਆਰ ਹੈ ਜੀ, ਜੌਬ ਆਰ ਐਨ ਜੌਬ ਹਸਪਤਾਲ ਕੈਨੇਡਾ ਵਿੱਚ। ਲੜਕੀ ਬਰੈਂਪਟਨ ਵਿੱਚ ਰਹਿੰਦੀ ਹੈ। ਲੜਕੀ ਸੋਹਣੀ ਸੁਨੱਖੀ ਹੈ ਜੀ, ਵਧੀਆ ਘਰ ਪਰਿਵਾਰ ਤੋਂ ਹੈ। ਮੰਗ ਇਹਨਾਂ ਨੂੰ ਵਧੀਆ ਜੱਟ ਸਿੱਖ ਪਰਿਵਾਰ ਤੋਂ ਸੋਹਣਾ ਸੁਨੱਖਾ ਲੜਕਾ ਚਾਹੀਦਾ ਹੈ। ਲੜਕਾ ਕੈਨੇਡਾ ਤੋਂ ਹੋਵੇ, ਭਾਵੇਂ ਕੈਨੇਡਾ ਪੀਆਰ ਹੋਵੇ ਜਾਂ ਵਰਕ ਪਰਮਿਟ ਤੇ ਹੋਵੇ। ਜ਼ਮੀਨ ਦਸ ਤੋਂ ਪੰਦਰਾਂ ਕਿੱਲੇ ਹੋਵੇ। ਮੈਰਿਜ ਬਿਊਰੋ ਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ, ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ, ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਜਨਮ ਉੱਨੀ ਸੌ ਪਚਾਨਵੇਂ, ਕੱਦ ਪੰਜ ਫੁੱਟ ਪੰਜ ਇੰਚ, ਗੋਤ ਸਿੱਧੂ ਬਰਾੜ, ਪੜ੍ਹਾਈ ਡਿਪਲੋਮਾ ਹੌਸਪਿਟੈਲਿਟੀ ਸਿੰਗਾਪੁਰ ਤੋਂ ਤੇ ਬਿਜ਼ਨਸ ਸਟੱਡੀ ਸਾਈਪ੍ਰੈਸ ਪਿਛਲੇ ਛੇ ਸਾਲਾਂ ਤੋਂ। ਪਤਾ ਚੰਡੀਗੜ੍ਹ ਸਿਟੀ ਪਿੰਜੌਰ। ਪਰਿਵਾਰ ਵਿੱਚ ਪਿਤਾ ਜੌਬ ਕਰਦੇ ਨੇ, ਮਾਤਾ ਹਾਊਸ ਵਾਈਫ ਨੇ, ਇੱਕ ਭੈਣ ਕੈਨੇਡਾ ਵਿੱਚ ਹੈ, ਭਰਾ ਕੋਈ ਨਹੀਂ। ਜ਼ਮੀਨ ਢਾਈ ਕਿੱਲੇ, ਵਧੀਆ ਘਰ ਪਰਿਵਾਰ ਹੈ। ਲੜਕੀ ਸੋਹਣੀ ਸੁਨੱਖੀ ਹੈ ਜੀ। ਲੜਕੀ ਸਾਈਪ੍ਰੈਸ ਵਿੱਚ ਹੈ। ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਵਧੀਆ ਪੜ੍ਹਿਆ ਲਿਖਿਆ ਸੋਹਣਾ ਸੁਨੱਖਾ ਗੁਰਸਿੱਖ ਪਰ ਪਰਿਵਾਰ ਤੋਂ ਅੰਮ੍ਰਿਤਧਾਰੀ ਲੜਕਾ ਚਾਹੀਦਾ ਹੈ। ਕਟਿੰਗ ਵਾਲੇ ਲੜਕੇ ਫੋਨ ਨਾ ਕਰਨ ਜੀ। ਲੜਕਾ ਜੱਟ ਸਿੱਖ ਕਾਸਟ ਤੋਂ ਹੋਵੇ, ਕੈਨੇਡਾ ਪੀਆਰ ਜਾਂ ਜਰਮਨੀ ਪੀਆਰ ਲੜਕੇ ਨੂੰ ਪਹਿਲ ਹੈ। ਜੇ ਲੜਕਾ ਇੰਡੀਆ ਤੋਂ ਹੋਵੇ ਤਾਂ ਪੰਜ ਛੇ ਕਿੱਲੇ ਜ਼ਮੀਨ ਹੋਵੇ, ਵਧੀਆ ਬਿਜ਼ਨਸ ਹੋਵੇ। ਲੜਕਾ ਮੋਗਾ, ਫਰੀਦਕੋਟ, ਭਾਈ ਕੀ ਤਲਵੰਡੀ, ਜੀਰਾ, ਤਰਨਤਾਰਨ ਸਾਹਿਬ, ਨਿਊ ਚੰਡੀਗੜ੍ਹ ਤੋਂ ਹੋਵੇ। ਮੈਰਿਜ ਬਿਊਰੋ ਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ, ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ, ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ। ਇਹ ਸਨ ਜੀ ਅੱਜ ਦੇ ਲੜਕੀਆਂ ਦੇ ਰਿਸ਼ਤੇ। ਜੇਕਰ ਤੁਸੀਂ ਵੀ ਆਪਣੇ ਲੜਕਾ ਜਾਂ ਲੜਕੀ ਦੇ ਰਿਸ਼ਤੇ ਦੀ ਐਡ ਪਵਾਉਣਾ ਚਾਹੁੰਦੇ ਹੋ ਤਾਂ ਸਾਡੇ WhatsApp number ਤੇ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ, ਜਦ ਤੱਕ ਲਈ ਧੰਨਵਾਦ।